ਸੁਣ ਲਵੋ ਬਾਦਲਾਂ ਦੀਆਂ ਕਰਤੂਤਾਂ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ।
ਬਾਦਲ ਸਾਹਿਬ ਹੁਣਾਂ ਨੇ ਮੋਰਚਾ ਲਾ ਦਿੱਤਾ ਜਾ ਕੇ ਵੀ ਅਸੀਂ ਨਹਿਰ ਨਹੀਂ ਜੇ ਬਣਨ ਦੇਣੀ। ਠੀਕ ਹੈ ਭਾਈ, ਬਾਦਲ ਸਾਹਿਬ ਹੁਣੀ ਠੀਕ ਹੋਣਗੇ, ਮੋਰਚਾ ਲਾ ਲਿਆ, ਪਰ ਹੁਣ ਮੋਰਚਾ ਤੇ ਲਾ ਲਈਏ, ਮਗਰ ਬੰਦੇ ਵੀ ਤਾਂ ਚਾਹੀਦੇ ਨਾ। ਅਸਲ ਵਿੱਚ ਉੱਨੀ ਸੌ ਅਠੱਤਰ ਚ ਅਕਾਲੀਆਂ ਨੇ ਆਪਣਾ ਵਕਾਰ ਇੰਨਾ ਗਵਾ ਲਿਆ, ਇਹਨਾਂ ਦੇ ਮੋਰਚੇ 'ਚ ਬੰਦੇ ਪੰਜਾਹ ਨਾ ਜਾਣ। ਜਦੋਂ ਬੰਦੇ ਪੰਜਾਹ ਨਾ ਜਾਣ, ਇਹਨਾਂ ਨੇ ਸੋਚਿਆ ਵੀ ਸਿਆਪਾ ਪਾ ਲਿਆ, ਮੋਰਚਾ ਵੀ ਲਾ ਲਿਆ, ਬੰਦੇ ਮਗਰ ਹੈ ਨਹੀਂ ਆ। ਲੀਡਰ ਰੈਲੀ ਭਾਲਦਾ ਵਾ। ਆ ਗੱਲ ਕੌੜੀ ਜੇ, ਪਰ ਝੱਲ ਲਿਓ ਥੋੜੀ ਜੀ। ਲੀਡਰ ਨੂੰ ਇਹ ਨਹੀਂ ਵੀ ਬਹਾਦਰ ਨਗਰ ਛੇਵੇਂ ਪਾਤਸ਼ਾਹ ਨੂੰ ਮੱਥਾ ਟੇਕਣ ਗਿਆ, ਉਹਨੂੰ ਤੇ ਬਣੀ ਬਣਾਈ ਰੈਲੀ ਮਿਲ ਗਈ, ਬੰਦਾ ਹਜ਼ਾਰ ਮਿਲ ਗਿਆ, ਉਹਨੇ ਤੇ ਝੂਠ ਸੱਚ ਮਾਰ ਹੀ ਜਾਣਾ, ਅਸੀਂ ਮਗਰੋਂ ਜਿੰਦਾਬਾਦ ਮੁਰਦਾਬਾਦ ਕਰ ਹੀ ਦੇਣਾ। ਆ ਵੱਡੇ ਗੁਰਦੁਆਰਿਆਂ 'ਚ ਜਿੰਨੇ ਲੀਡਰ ਜਾਂਦੇ ਆ, ਇਹ ਸਾਰੇ ਕੁਫਰ ਤੋਲਣ ਹੀ ਜਾਂਦੇ ਆ, ਅੱਗੋਂ ਪਿੱਛੋਂ ਦੇ ਕੋਈ ਜਾਂਦਾ ਨਹੀਂ। ਵੱਡਾ ਇਕੱਠ ਵੇਖ ਕੇ ਜਾਂਦੇ ਵੀ ਰੈਲੀ ਬਣੀ ਬਣਾਈ ਮਿਲਦੀ ਆ। ਹੁਣ ਜਦੋਂ ਮੋਰਚਾ ਲਾ ਲਿਆ ਅਕਾਲੀਆਂ ਨੇ ਤੇ ਬੰਦੇ ਮਗਰ ਹੈਗੇ ਨਾ, ਇਹਨਾਂ ਨੇ ਸੋਚਿਆ ਰੱਬਾ ਕਿਤੇ ਖਹਿੜਾ ਛੁੱਡੇ, ਤੇ ਖਹਿੜਾ ਇਹਨਾਂ ਦਾ ਛਡਾਇਆ ਬਾਬੇ ਜਰਨੈਲ ਸਿੰਘ ਭਿੰਡਰਾਂ ਵਾਲੇ ਸੰਤਾਂ ਨੇ। ਸੰਤਾਂ ਨੇ ਲਾਇਆ ਧਰਮ ਯੁੱਧ ਮੋਰਚਾ ਅੰਮ੍ਰਿਤਸਰ, ਤੇ ਬਾਦਲ ਸਾਹਿਬ ਹੁਣਾਂ ਨੇ ਉਹ ਕਪੂਰੀ ਪਿੰਡ ਚੋਂ ਆਪਣਾ ਮੋਰਚਾ ਚੁੱਕਿਆ ਤੇ ਲਿਆ ਕੇ ਸੰਤਾਂ ਵਾਲੇ ਮੋਰਚੇ 'ਚ ਵਾੜ ਕੇ ਉਹਦਾ ਨਾਂ ਰੱਖਤਾ ਧਰਮ ਯੁੱਧ ਮੋਰਚਾ। ਬਣ ਗਈ ਨਾ ਗੱਲ ਵੀ ਇੱਥੇ ਬੰਦੇ ਜ਼ਿਆਦੇ ਆਉਂਦੇ ਆ, ਇੱਥੇ ਲੋਕ ਜ਼ਿਆਦੇ ਆਉਂਦੇ ਆ। ਹੁਣ ਧਰਮ ਯੁੱਧ ਮੋਰਚਾ ਲੱਗ ਗਿਆ ਤੇ ਧਰਮ ਯੁੱਧ ਮੋਰਚੇ ਦੇ ਉਤਲੇ ਬੰਨੇ ਪਹਿਲੀ ਲਾਈਨ ਇਹੋ ਲਿਖੀ ਗਈ ਕਿ ਨਹਿਰ ਨਹੀਂ ਬਣਨ ਦਿੱਤੀ ਜਾਊਗੀ। ਹੁਣ ਅੱਗੇ ਸੁਣਿਓ, ਸੱਚ ਤੇ ਦਿਲ ਤੇ ਪੱਥਰ ਰੱਖ ਕੇ ਸੁਣਿਓ ਥੋੜਾ ਜਿਹਾ। ਉੱਨੀ ਸੌ ਚੁਰਾਸੀ ਹੋ ਗਈ, ਇੰਦਰਾ ਗਾਂਧੀ ਮਰ ਗਈ, ਰਾਜੀਵ ਗਾਂਧੀ ਬਣ ਗਿਆ ਦੇਸ਼ ਦਾ ਪ੍ਰਧਾਨ ਮੰਤਰੀ। ਰਾਜੀਵ ਗਾਂਧੀ ਜਿਹਦੇ ਲੌਂਗੋਵਾਲ 'ਚ ਇੱਕ ਐਗਰੀਮੈਂਟ ਹੋਇਆ, ਜਿਹਨੂੰ ਲੌਂਗੋਵਾਲ ਰਾਜੀਵ ਐਗਰੀਮੈਂਟ ਕਹਿੰਦੇ ਆ। ਉਹਦੇ 'ਚ ਲੌਂਗੋਵਾਲ ਕਹਿੰਦਾ ਰਾਜੀਵ ਗਾਂਧੀ ਨੂੰ ਵੀ ਸਾਡੀ ਸਰਕਾਰ ਬਣਾ ਦਿਓ, ਬਰਨਾਲੇ ਦੀ, ਸੁਰਜੀਤ ਸਿੰਘ ਬਰਨਾਲੇ ਦੀ ਸਾਡੀ ਸਰਕਾਰ ਬਣਾ ਦਿਓ। ਤੇ ਰਾਜੀਵ ਗਾਂਧੀ ਕਹਿੰਦਾ ਦਓਗੇ ਕੀ? ਕਹਿੰਦਾ ਕੀ ਚਾਹੀਦਾ? ਰਾਜੀਵ ਗਾਂਧੀ ਕਹਿੰਦਾ ਨਹਿਰ ਬਣਾ ਦਿਓ। ਜਿਹੜੇ ਬੰਦਿਆਂ ਨੇ ਨਹਿਰ ਰੋਕਣ ਲਈ ਮੋਰਚਾ ਲਾਇਆ, ਕੁਰਸੀ ਲੈਣ ਵਾਸਤੇ ਉਹਨਾਂ ਹੀ ਬੰਦਿਆਂ ਨੇ ਫਿਰ ਨਹਿਰ ਬਣਾ ਕੇ ਦਿੱਤੀ ਆ। ਪਝੱਤਰ ਪਰਸੈਂਟ ਜਿੰਨੀ ਨਹਿਰ ਬਣੀ ਆ, ਸਾਡੇ ਪੰਥਕਾਂ ਦੀ ਮਿਹਰਬਾਨੀ ਆ।